ਜਿੱਦਣ ਗੁਰੂ ਦੇ ਨਾਂ ਤੇ ਚੱਲਿਆ ਸੀ ਨਾ ਬੰਦਾ ਸਿੰਘ ਬਹਾਦਰ, ਤੇ ਪਿਆਰਿਓ ਤਖਤਾਂ ਤੋਂ ਲਾਹ ਲਾਹ ਕੇ ਜ਼ਾਲਮਾਂ ਨੂੰ ਉਹਨੇ ਪਹਿਲਾ ਲੋਕ ਰਾਜ ਕਾਇਮ ਕਰ ਦਿੱਤਾ ਸੀ, ਪਹਿਲਾ ਖਾਲਸਾ ਰਾਜ ਕਾਇਮ ਕਰ ਦਿੱਤਾ ਸੀ। ਕਿਉਂਕਿ ਗੁਰੂ ਦੇ ਨਾਂ ਤੇ ਚੱਲਣ ਵਾਲੇ ਵਿਰਲੇ ਹੀ ਹੁੰਦੇ ਆ। ਆਪਣਾ ਨਾਂ ਬਣਾਉਣ ਦੀ ਖਾਤਰ ਅਸੀਂ ਗੁਰਦੁਆਰੇ ਨਹੀਂ ਬਣਾਉਣੇ, ਅਸੀਂ ਗੁਰੂ ਦਾ ਨਾਂ ਚੱਲੇ ਉਹਦੇ ਵਾਸਤੇ ਸੇਵਾ ਕਰਨੀ ਹੈ, ਅਸੀਂ ਸੇਵਾਦਾਰ ਬਣਨਾ ਹੈ। ਇਹ ਬਹੁਤ ਸਾਰੀਆਂ ਕਮੀਆਂ ਅੱਜ ਸਾਡੇ ਵਿੱਚ ਆ ਗਈਆਂ। ਹੁਣ ਗੁਰੂ ਨਾਨਕ ਸਾਹਿਬ ਨੇ ਉਹ ਬੱਚਿਆਂ ਨੂੰ ਜਿਹੜੀ Gurmat ਦੀ ਸਿੱਖਿਆ ਦਿੱਤੀ ਨਾ, ਬੱਚਿਆਂ ਨੂੰ, ਨੌਜਵਾਨਾਂ ਨੂੰ ਇੱਕ ਅਕਾਲ ਪੁਰਖ ਦੀਆਂ ਗੱਲਾਂ ਦੱਸੀਆਂ, ਤੇ ਵੱਡੇ ਵੱਡੇ ਲੰਘਣ ਵਾਲੇ ਜਦੋਂ ਇਹ ਸੁਣਦੇ ਤੇ ਉਹਨਾਂ ਨੇ ਕੰਨ ਲਾ ਕੇ ਸੁਣਨਾ ਤੇ ਕੀ ਆਖਣਾ ਵੀ ਬਾਬੇ ਕਾਲੂ ਦਾ ਪੁੱਤ ਵੱਡੀਆਂ ਗੱਲਾਂ ਕਰਦਾ ਹੈ, ਅਸੀਮ ਦੀਆਂ ਗੱਲਾਂ ਕਰਦਾ ਹੈ, ਬੇਅੰਤ ਦੀਆਂ ਗੱਲਾਂ ਕਰਦਾ ਹੈ, ਨਿਰੰਕਾਰ ਦੀਆਂ ਗੱਲਾਂ ਕਰਦਾ ਹੈ। ਉਹ ਜਿਹੜੀ ਪਹਿਲੀ ਸੰਗਤ ਬਣੀ ਨਾ ਰਾਏ ਭੋਏ ਦੀ ਤਲਵੰਡੀ ਵਿੱਚ, ਉਹ ਬੱਚਿਆਂ ਨੂੰ ਤੇ ਹਾਣੀਆਂ ਨੂੰ ਮੇਰੇ ਸਾਹਿਬ ਨੇ ਜਦੋਂ ਰੱਬ ਦੀਆਂ ਗੱਲਾਂ ਦੱਸਣੀਆਂ, ਉਹਦੇ ਵਿੱਚੋਂ ਫਿਰ ਆ ਬੇਬੇ ਨਾਨਕੀ ਸਿੱਖ ਬਣੀ। ਬੇਬੇ ਨਾਨਕੀ ਗੁਰੂ ਨਾਨਕ ਦੇ ਮਿਸ਼ਨ ਨੂੰ, ਬੇਬੇ ਨਾਨਕੀ ਗੁਰੂ ਨਾਨਕ ਦੇ ਸਿਧਾਂਤ ਨੂੰ ਸਮਝੀ ਤੇ ਧਰਤੀ ਤੇ ਪਹਿਲੀ ਸਿੱਖ ਹੋਣ ਦਾ ਉਹਨੂੰ ਮਾਣ ਪ੍ਰਾਪਤ ਹੋਇਆ। ਧੰਨ ਬੇਬੇ ਨਾਨਕੀ ਜੀ। ਤੇ ਉਹ ਬੇਬੇ ਨਾਨਕੀ ਹੈ ਜਿਸ ਧਰਤੀ ਤੇ ਤੁਸੀਂ ਅੱਜ ਬੈਠੇ ਹੋ ਨਾ, ਇਹ ਸੁਲਤਾਨਪੁਰ ਲੋਧੀ ਦਾ ਜਿਹੜਾ ਖੇਤਰ ਹੈ, ਇਸ ਦੁਆਬੇ ਦੇ ਵਿੱਚ ਸਿੱਖੀ ਲਿਆਉਣ ਵਾਲੀ ਉਹ ਪਹਿਲੀ ਔਰਤ, ਉਹ ਪਹਿਲੀ ਸਿੱਖ ਬੇਬੇ ਨਾਨਕੀ, ਜਿਹੜੀ ਗੁਰੂ ਨਾਨਕ ਦੀ ਵੱਡੀ ਭੈਣ ਤੇ 5 ਸਾਲ ਵੱਡੀ ਸੀ। ਇਹ ਦੁਆਬੇ ਦੀ ਧਰਤੀ ਤੇ ਇੱਕ ਭੈਣ ਸਿੱਖੀ ਲੈ ਕੇ ਆਈ, ਇੱਕ ਬੀਬੀ ਸਿੱਖੀ ਲੈ ਕੇ ਆਈ। ਕੇਵਲ ਸਿੱਖੀ ਨਹੀਂ ਲੈ ਕੇ ਆਈ, ਉਹ ਸਿੱਖੀ ਦੇ ਦਾਤੇ ਨੂੰ, ਉਹ ਗੁਰੂ ਨਾਨਕ ਨੂੰ ਵੀ ਲੈ ਕੇ ਆਈ ਹੈ। ਇੱਕ ਸਿੱਖ, ਇੱਕ ਬੀਬੀ ਸੀ ਨਾ ਜੀ, ਜਿੱਦਣ ਇੱਕ ਬੀਬੀ ਆਪਣੇ ਸਹੁਰੇ ਘਰ ਦੇ ਵਿੱਚ ਬਾਣੀ ਲੈ ਕੇ ਆ ਗਈ, ਯਾਦ ਰੱਖਿਓ ਉਹ ਗੁਰੂ ਨੂੰ ਵੀ ਲੈ ਕੇ ਆਵੇਗੀ। ਜਿਸ ਘਰ 'ਚ ਬਾਣੀ ਆ ਗਈ ਉੱਥੇ ਗੁਰੂ ਆ ਗਿਆ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਬੀਬੀ ਅਮਰੋ ਬਾਣੀ ਪੜ੍ਹਦੀ ਸੀ ਨਾ, ਜਿੱਥੇ ਬੀਬੀ ਅਮਰੋ ਬੈਠੀ ਉੱਥੇ ਬਾਣੀ ਆਈ, ਜਿੱਥੇ ਬਾਣੀ ਆਈ ਉੱਥੇ ਗੁਰੂ ਵੀ ਆ ਗਿਆ। ਉੱਥੇ ਭਾਈ ਅਮਰਦਾਸ ਇੱਕ ਦਿਨ ਗੁਰੂ ਅਮਰਦਾਸ ਹੋ ਗਿਆ ਹੈ। ਆਹ ਹੈ ਜਿਨ੍ਹਾਂ ਦੇ ਹਿਰਦਿਆਂ ਵਿੱਚ ਮੇਰਾ ਗੁਰੂ ਵਸਿਆ ਹੈ। ਇਸ ਸੁਲਤਾਨਪੁਰ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਨੂੰ ਲੈ ਕੇ ਆਈ ਬੇਬੇ ਨਾਨਕੀ। ਇੱਥੋਂ ਸਤਿਗੁਰੂ ਜੀ ਨੇ ਬੱਚਿਆਂ ਨੂੰ Gurmat ਦੇ ਨਾਲ ਜੋੜਿਆ। ਜੇ ਗੁਰੂ ਅੰਗਦ ਸਾਹਿਬ ਦੀ ਗੱਲ ਕਰੀਏ ਤੇ ਖਡੂਰ ਸਾਹਿਬ ਦੀ ਧਰਤੀ ਤੇ ਬੱਚਿਆਂ ਦੀਆਂ Gurmat ਦੀਆਂ ਕਲਾਸਾਂ ਲਾਉਣੀਆਂ, ਗੁਰੂ ਅੰਗਦ ਦੇਵ ਪਾਤਸ਼ਾਹ ਨੇ ਬੱਚਿਆਂ ਨੂੰ ਪੜ੍ਹਾਉਣਾ, ਇਹ ਵੱਡਾ ਕਾਰਜ ਗੁਰੂ ਅੰਗਦ ਦੇਵ ਪਾਤਸ਼ਾਹ ਨੇ ਖਡੂਰ ਸਾਹਿਬ ਦੀ ਧਰਤੀ ਤੇ ਕੀਤਾ। ਉਹਨਾਂ ਨੂੰ ਬਾਣੀ ਲਿਖ ਕੇ ਦੇਣੀ।
ਉਹਨਾਂ ਨੂੰ ਕਾਇਤਾ ਪੜ੍ਹਾਉਣਾ, ਉਹਨਾਂ ਨੂੰ ਗੁਰਮੁਖੀ ਲਿਪੀ ਪੜ੍ਹਾਉਣੀ। ਤੇ ਪਿਆਰਿਓ, ਉਹਨਾਂ ਬੱਚਿਆਂ ਨੂੰ ਫਿਰ ਮੱਲ ਅਖਾੜਾ ਵੀ ਸ਼ੁਰੂ ਕਰਵਾਇਆ ਬਈ ਜਿਹੜੇ ਸਾਡੇ ਬੱਚੇ ਆ ਉਹ ਮਨ ਕਰਕੇ ਸ਼ਬਦ ਦੇ ਨਾਲ, ਬਾਣੀ ਦੇ ਨਾਲ ਜੁੜਨ ਤੇ ਸਰੀਰ ਕਰਕੇ ਬਲਵਾਨ ਹੋਣ। ਉਹ ਗੇਮਾਂ, ਉਹ ਖੇਡਾਂ ਇਹੋ ਜਿਹੀਆਂ ਖੇਡਣ। ਅੱਜ ਮੋਬਾਈਲਾਂ ਤੇ ਗੇਮਾਂ ਖੇਡਣ ਵਾਲੇ ਉਹ ਯੋਧੇ ਤੇ ਸੂਰਮੇ ਨਹੀਂ ਬਣ ਸਕਦੇ, ਉਹ ਦਿਮਾਗੀ ਤੌਰ ਤੇ ਕਮਜ਼ੋਰ ਜ਼ਰੂਰ ਹੋ ਸਕਦੇ ਆ। ਪਹਿਲਾਂ ਲੋਕ ਘਿਓ ਖਾਂਦੇ ਸੀ, ਖੁਰਾਕਾਂ ਖਾਂਦੇ ਸੀ, ਮਲਾਈ ਖਾਂਦੇ ਸੀ, ਮਾਵਾਂ ਚੂਰੀਆਂ ਕੁੱਟ ਕੇ ਦਿੰਦੀਆਂ ਸੀ। ਅੱਜ ਪਿਆਰਿਓ ਆਪਾਂ ਬਣਾਉਟੀ ਖਾਣਿਆਂ ਤੱਕ ਸੀਮਤ ਰਹਿ ਗਏ ਆ। ਇਸੇ ਕਰਕੇ ਅੱਜ ਸਾਡੇ ਸਰੀਰ ਜਿਹੜੇ ਆ ਨਾ, ਇਹ ਬਿਮਾਰੀਆਂ ਦੇ ਸ਼ਿਕਾਰ ਹੋ ਗਏ ਆ। ਅੱਜ ਸਾਡਾ ਤਨ ਵੀ ਕਮਜ਼ੋਰ, ਅੱਜ ਸਾਡਾ ਮਨ ਵੀ ਕਮਜ਼ੋਰ ਹੋ ਗਿਆ ਹੈ। ਹੋ ਗਿਆ ਨਾ ਜੀ? ਅੱਜ ਮੈਨੂੰ ਦੱਸੋ ਕਿਹੜਾ ਬੱਚਾ ਸੂਰਮਾ ਹੈ, ਕਿਹੜਾ ਬੱਚਾ ਯੋਧਾ ਹੈ? ਅੱਜ ਜੰਮਦਿਆਂ ਦੇ ਸਿਰ ਦੁਖਦੇ ਆ। ਆ ਨਿੱਕੇ ਨਿੱਕੇ ਬੱਚੇ ਮੈਨੂੰ ਮਿਲਦੇ ਆ, ਪਤਾ ਕੀ ਕਹਿੰਦੇ? ਸਟ੍ਰੈਸ ਬੜਾ ਹੈ, ਤਣਾਅ ਬੜਾ ਹੈ। ਫਿਰ ਕਿਤੇ ਦੇ ਉੱਤੇ ਆਪਾਂ ਗੱਲ ਕਰਾਂਗੇ। ਤਣਾਅ ਬੜਾ ਹੈ, ਸਟ੍ਰੈਸ ਬੜਾ ਹੈ, ਜੰਮਦੇ ਬੱਚਿਆਂ ਨੂੰ ਸਟ੍ਰੈਸ ਹੋ ਰਿਹਾ ਹੈ। ਪਹਿਲਾਂ ਪਤਾ ਸੀ ਸਟ੍ਰੈਸ ਕੀ ਹੁੰਦਾ ਹੈ, ਤਣਾਅ ਕੀ ਹੁੰਦਾ ਹੈ? ਕਿਹਨੂੰ ਪਤਾ ਹੁੰਦਾ ਸੀ? ਬਸ ਆਹ ਘਾਟ ਆ ਗਈ, ਨਾ ਸਾਡਾ ਖਾਣ ਪਾਣ ਸਹੀ ਰਿਹਾ, ਨਾ ਸਾਡੀ ਤਨ ਦੀ ਖੁਰਾਕ ਸਹੀ ਰਹੀ, ਨਾ ਸਾਡੀ ਮਨ ਦੀ ਖੁਰਾਕ ਸਹੀ। ਅਸੀਂ ਬਾਣੀ ਤੋਂ ਵੀ ਟੁੱਟ ਗਏ, ਅਸੀਂ ਚੰਗੇ ਭੋਜਨ ਤੋਂ ਵੀ ਟੁੱਟ ਗਏ। ਇਸ ਕਰਕੇ ਮੋਬਾਈਲਾਂ ਤੇ ਗੇਮਾਂ ਖੇਡਣ ਦੀ ਜਗ੍ਹਾ ਗਰਾਊਂਡਾਂ ਨੂੰ ਸਮਾਂ ਦਿਓ, ਖੇਡ ਮੈਦਾਨ ਬਣਾਓ ਆਪਣੇ ਪਿੰਡਾਂ ਦੇ ਵਿੱਚ। ਅੱਜ ਪਿੰਡ ਦੇ ਬਾਹਰ ਸ਼ਰਾਬ ਦਾ ਠੇਕਾ ਤੇ ਲੱਭ ਜਾਂਦਾ ਵੀਰੋ, ਪਰ ਉੱਥੇ ਚੰਗਾ ਸਕੂਲ ਤੇ ਚੰਗਾ ਖੇਡ ਮੈਦਾਨ ਨਹੀਂ ਜੇ ਲੱਭਦਾ। ਦਿਖਾ ਦਿਓ ਮੈਨੂੰ ਚੰਗਾ ਖੇਡ ਮੈਦਾਨ। ਕਿੱਡੇ ਕਿੱਡੇ ਪਿੰਡ ਨੇ ਸਾਡੇ, ਹਾਂਜੀ, ਕਿੰਨੇ ਕਿੰਨੇ ਵੱਡੇ ਪਿੰਡ ਨੇ ਸਾਡੇ, ਕਿੰਨੇ ਕਿੰਨੇ ਲੋਕ, ਹਜ਼ਾਰਾਂ ਲੋਕ ਪਿੰਡਾਂ 'ਚ ਰਹਿੰਦੇ ਨੇ। ਅੱਜ ਅਸੀਂ ਖੇਡ ਮੈਦਾਨ ਬਣਾਉਣੇ ਭੁੱਲ ਗਏ, ਅਸੀਂ ਆਪਣੇ ਸਕੂਲ ਸਾਂਭਣੇ ਭੁੱਲ ਗਏ। ਇਸ ਕਰਕੇ ਸਾਡੇ ਬੱਚੇ ਸਕੂਲ ਵਿੱਚੋਂ ਮਾਨਸਿਕ ਤੌਰ ਤੇ ਗਿਆਨ ਮਿਲਣਾ ਸੀ ਤੇ ਖੇਡ ਮੈਦਾਨ ਦੇ ਵਿੱਚੋਂ ਸਰੀਰਕ ਤੌਰ ਤੇ ਬਲਵਾਨ ਹੋਣਾ ਸੀ, ਅਸੀਂ ਤਨ ਕਰਕੇ ਤੇ ਮਨ ਕਰਕੇ ਮਜ਼ਬੂਤ ਹੋਣਾ ਸੀ। ਅੱਜ ਦੋਨਾਂ ਚੀਜ਼ਾਂ ਨਾਲੋਂ ਟੁੱਟਦੇ ਜਾ ਰਹੇ ਹਾਂ। ਕਦੀ ਉਹ ਸਮਾਂ ਸੀ ਜਦੋਂ punjab ਦੀ ਧਰਤੀ, ਜਦੋਂ punjab ਦੇ ਲੋਕ, ਇਹ ਜਿਹੜਾ ਖਾਲਸਾ ਰਾਜ ਸੀ ਨਾ ਮਹਾਰਾਜੇ ਰਣਜੀਤ ਸਿੰਘ ਦੇ ਸਮੇਂ, ਜਿਸ ਮਰਦ ਦੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਸੀ, ਬਾਬਾ ਬੰਦਾ ਸਿੰਘ ਬਹਾਦਰ, ਪਿਆਰਿਓ, ਜਿਹਨੇ 24 ਸਾਲ ਕੱਚੇ ਗੁਰੂਆਂ ਦੀ ਸੰਗਤ ਕੀਤੀ ਪਰ ਜੀਵਨ ਵਿੱਚ ਆਨੰਦ ਨਹੀਂ ਆਇਆ। ਜਦਨ ਸੱਚਾ ਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪ ਚੱਲ ਕੇ ਗਿਆ, ਇੱਕ ਦਿਨ ਦੀ ਸੰਗਤ ਕੀਤੀ ਤੇ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਕਰਕੇ ਆਨੰਦ ਹੀ ਆਨੰਦ ਹੋ ਗਿਆ ਹੈ। ਤੇ ਉਹ ਬਾਬਾ ਬੰਦਾ ਸਿੰਘ ਬਹਾਦਰ ਨੇ ਪਹਿਲਾ ਖਾਲਸਾ ਰਾਜ ਇਸ ਧਰਤੀ ਤੇ ਕਾਇਮ ਕੀਤਾ।
ਤੁਹਾਨੂੰ ਜ਼ਮੀਨਾਂ ਦੇ ਜਿਹੜੇ ਮਾਲਕ ਬਣਾਇਆ ਨਾ, ਉਸ ਸਮੇਂ ਖਾਲਸਾ ਰਾਜ ਦੇ ਸਮੇਂ ਲੋਕ ਮਾਲਕ ਬਣੇ ਆ। ਪਹਿਲਾਂ ਤੇ ਲੋਕ ਮਜ਼ਦੂਰ ਹੁੰਦੇ ਸੀ। ਇੱਕ ਗੁਰੂ ਦੇ ਖਾਲਸੇ ਦੀ, ਇਹ ਗੁਰੂ ਦੀ ਬਖਸ਼ਿਸ਼ ਹੈ। ਜੇ ਮੋਹਰ ਚਲਾਈ ਗੁਰੂ ਦੇ ਨਾਂ ਤੇ, ਜੇ ਸਿੱਕਾ ਚਲਾਇਆ ਗੁਰੂ ਦੇ ਨਾਂ ਤੇ, ਜੇ ਤਖਤ ਤੇ ਬਹਿਣ ਲੱਗੇ ਨੇ ਤੇ ਆਮ ਲੋਕਾਂ ਨੂੰ, ਆਮ ਸਿੱਖਾਂ ਨੂੰ ਉਸ ਤਖਤ ਤੇ ਬਿਠਾਇਆ। ਪਹਿਲੀ ਵਾਰ ਧਰਤੀ ਤੇ ਦੱਸਿਆ ਵੀ ਲੋਕ ਰਾਜ ਕੀ ਹੁੰਦਾ ਹੈ, ਲੋਕਤੰਤਰ ਕੀ ਹੁੰਦਾ ਹੈ। ਤੇ ਮੈਂ ਬੇਨਤੀ ਕਰ ਰਿਹਾ ਸੀ, ਜਦੋਂ ਉਸ ਤੋਂ ਅੱਗੇ ਜਾ ਕੇ ਮਹਾਰਾਜੇ ਰਣਜੀਤ ਸਿੰਘ ਦਾ ਉਹੀ ਖਾਲਸਾ ਰਾਜ, ਜਦੋਂ ਮਹਾਰਾਜੇ ਰਣਜੀਤ ਸਿੰਘ ਦਾ ਸਮਾਂ ਆਇਆ ਮਿਸਲਾਂ ਤੋਂ ਬਾਅਦ, ਤੇ ਪਿਆਰਿਓ ਇਤਿਹਾਸ ਦੱਸਦਾ ਹੈ ਉਹ ਖਾਲਸਾ ਰਾਜ ਦੇ ਵਿੱਚ ਉਸ ਸਮੇਂ ਵਿਸ਼ਵ ਦੇ ਵਿੱਚ ਸਭ ਤੋਂ ਪੜ੍ਹੇ ਲਿਖੇ ਲੋਕ ਰਹਿੰਦੇ ਸੀ। ਸਭ ਤੋਂ ਵੱਧ ਪੜ੍ਹੇ ਲਿਖੇ ਲੋਕ ਜੇ ਕਿਤੇ ਲੱਭਦੇ ਸੀ ਤੇ ਉਹ ਖਾਲਸਾ ਰਾਜ ਦੇ ਵਿੱਚ ਲੱਭਦੇ ਸੀ। ਇੱਥੋਂ ਇੰਗਲੈਂਡ ਵਾਲੇ ਸਿੱਖ ਕੇ ਗਏ ਆ ਵੀ ਜੇ ਸਿੱਖ ਇੰਨੇ ਪੜ੍ਹੇ ਲਿਖੇ ਨੇ, ਜੇ ਹਰ ਪੰਜਾਬੀ, ਪੰਜਾਬੀਆਂ ਦੇ ਵਿੱਚ ਹਿੰਦੂ ਵੀ ਸੀ ਜੀ, ਮੁਸਲਮਾਨ ਵੀ ਸੀ, ਸਾਰੇ ਇਕੱਠੇ ਰਹਿੰਦੇ ਸੀ। ਖਾਲਸਾ ਰਾਜ ਦੇ ਵਿੱਚ ਇਕੱਲੇ ਸਿੱਖ ਨਹੀਂ ਸੀ, ਬਹੁਤਾਤ ਗਿਣਤੀ ਮੁਸਲਮਾਨ ਭਰਾਵਾਂ ਦੀ ਸੀ, ਹਿੰਦੂ ਭਰਾਵਾਂ ਦੀ ਸੀ, ਤੇ ਸਿੱਖਾਂ ਦੀ ਗਿਣਤੀ ਤੇ ਤੀਜੇ ਨੰਬਰ ਤੇ ਸੀ। ਪਰ ਰਾਜ ਖਾਲਸੇ ਦਾ ਸੀ ਤੇ ਖਾਲਸਾ ਰਾਜ ਦੇ ਵਿੱਚ ਸਾਰੇ ਬਰਾਬਰ ਦੇ ਸ਼ਹਿਰੀ ਸੀ। ਇਹ ਨਹੀਂ ਸੀ ਦੇਖਿਆ ਜਾਂਦਾ ਵੀ ਹਿੰਦੂ ਹੈ ਜਾਂ ਕੋਈ ਮੁਸਲਮਾਨ ਹੈ, ਨਹੀਂ, ਸਾਰੇ ਭਰਾ ਸੀਗੇ। ਇਹੋ ਜਿਹਾ ਖਾਲਸਾ ਰਾਜ ਇਸ ਧਰਤੀ ਤੇ ਗੁਰੂ ਕੇ ਖਾਲਸੇ ਨੇ ਕਾਇਮ ਕਰਕੇ ਦੱਸਿਆ, ਜਿੱਥੇ ਗੁਰੂ ਦੀਆਂ ਕਹੀਆਂ ਹੋਈਆਂ ਗੱਲਾਂ ਉਹਨਾਂ ਨੇ ਧਰਤੀ ਤੇ ਸੱਚ ਕਰਕੇ ਦੱਸੀਆਂ। ਹਿੰਦੂ ਤੁਰਕ ਕਉ ਰਾਫਜੀ, ਇਮਾਮ ਸਾਫੀ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕਉ ਸਾਂਝਾ। ਤੇ ਅੰਗਰੇਜ਼ਾਂ ਨੇ ਜਦੋਂ ਦੇਖਿਆ ਨਾ ਏਡੀ ਵੱਡੀ ਤਾਕਤ ਕਿੱਥੋਂ ਆਈ ਹੈ, ਇਹ ਖਾਲਸਾ ਰਾਜ, ਇਹ ਪੰਜਾਬੀ ਇੰਨੇ ਤਾਕਤਵਰ ਕਿੱਥੋਂ ਹੋਏ ਆ, ਤੇ ਉਦੋਂ ਉਹਨੂੰ ਪਤਾ ਲੱਗਾ ਵੀ ਇਹਨਾਂ ਦੇ ਕੋਲ ਦੋ ਚੀਜ਼ਾਂ ਬੜੀਆਂ ਮਜ਼ਬੂਤ ਨੇ। ਇੱਕ ਤੇ ਇਹ ਸਾਰੇ ਪੜ੍ਹੇ ਆ, ਇਹ ਪੜ੍ਹਦੇ ਆ, ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਆ, ਤੇ ਦੂਜਾ ਸਾਰੇ ਸ਼ਸਤਰਧਾਰੀ ਆ। ਤੇ ਉਸ ਸਮੇਂ ਉਹਨਾਂ ਨੇ ਸਾਡੇ ਘਰਾਂ ਦੇ ਵਿੱਚੋਂ ਕੈਤੇ ਖਰੀਦੇ, ਕੈਤਿਆਂ ਦੇ ਪੈਸੇ ਦਿੱਤੇ ਆ, ਕਿਤਾਬਾਂ ਖਰੀਦੀਆਂ ਤੇ ਸਾਡੇ ਸ਼ਸਤਰ ਖਰੀਦੇ, ਸਾਨੂੰ ਪੜ੍ਹਾਈ ਤੋਂ ਤੋੜਨ ਵਾਸਤੇ ਤੇ ਸਾਨੂੰ ਸ਼ਸਤਰਾਂ ਤੋਂ ਤੋੜਨ ਵਾਸਤੇ। ਅੱਜ ਜਦੋਂ ਦੇ ਆਪਾਂ ਟੁੱਟੇ ਆ, ਆਪਾਂ ਦਿਨੋਂ ਦਿਨ ਠਾਹ ਨੂੰ ਹੀ ਜਾ ਰਹੇ ਹਾਂ। ਐਜੂਕੇਸ਼ਨ ਨਾਲੋਂ ਵੀ ਟੁੱਟ ਗਏ, ਸ਼ਕਤੀ ਨਾਲੋਂ ਵੀ ਟੁੱਟ ਗਏ ਤੇ ਭਗਤੀ ਨਾਲੋਂ ਵੀ ਟੁੱਟ ਗਏ। ਤੇ ਤੁਹਾਨੂੰ ਯਾਦ ਹੋਣਾ ਚਾਹੀਦਾ, ਉਸ ਤੋਂ ਬਾਅਦ ਇੰਗਲੈਂਡ ਦੇ ਵਿੱਚ ਉਹਨਾਂ ਨੇ ਉਹ ਪਾਲਿਸੀ ਲਾਗੂ ਕੀਤੀ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਵਾਲੀ, ਵੀ ਜੇ ਖਾਲਸਾ ਰਾਜ ਦੇ ਵਿੱਚ ਸਾਰੇ ਪੰਜਾਬੀ ਪੜ੍ਹੇ ਲਿਖੇ ਨੇ ਤੇ ਸਾਡੇ ਰਾਜ ਦੇ ਵਿੱਚ ਅਸੀਂ ਤੇ ਸਾਰੀ ਦੁਨੀਆ ਤੇ ਰਾਜ ਕਰ ਰਹੇ ਹਾਂ, ਅਸੀਂ ਕਿਉਂ ਨਹੀਂ ਪੜ੍ਹੇ ਲਿਖੇ ਹੋ ਸਕਦੇ? ਉਸ ਸਮੇਂ ਉਹਨਾਂ ਨੇ ਫਿਰ ਆਪਣੇ ਲੋਕਾਂ ਨੂੰ ਸਾਰਿਆਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ।
ਯਾਦ ਰੱਖਿਓ, ਉਹ ਸਮਾਂ ਸੀ। ਅੱਜ ਅਸੀਂ ਆਈਲੈਟਸ ਕਰਕੇ ਵਿਦੇਸ਼ਾਂ ਨੂੰ ਜਾ ਰਹੇ ਹਾਂ। ਸਾਡੇ ਬੱਚਿਆਂ ਨੂੰ 4 ਅੱਖਰ ਅੰਗਰੇਜ਼ੀ ਦੇ ਸਿੱਖਣੇ ਪੈਂਦੇ ਆਈਲੈਟਸ। ਉਹ ਸਾਨੂੰ ਲਿਖ ਕੇ ਦਿੰਦੇ ਵੀ ਆ ਪੜ੍ਹਿਆ ਲਿਖਿਆ, ਇਹਨੂੰ ਅੰਗਰੇਜ਼ੀ ਆਉਂਦੀ ਆ, ਸਾਨੂੰ ਲਿਖ ਕੇ ਦਿੰਦੇ ਆ। ਕਦੀ ਉਹ ਸਮਾਂ ਸੀ ਅਸੀਂ ਲਿਖ ਕੇ ਦਿੰਦੇ ਸੀ ਉਹਨਾਂ ਨੂੰ ਖਾਲਸਾ ਰਾਜ ਦੇ ਵਿੱਚ ਨੌਕਰੀਆਂ ਕਰਨ ਵਾਸਤੇ। ਉਸ ਸਮੇਂ ਪਿਆਰਿਓ ਸਾਡੀਆਂ ਭਾਸ਼ਾਵਾਂ ਸਿੱਖਣੀਆਂ ਪੈਂਦੀਆਂ ਸੀ। ਉਸ ਸਮੇਂ ਉਹਨਾਂ ਨੂੰ ਪੰਜਾਬੀ ਸਿੱਖਣੀ ਪੈਂਦੀ ਸੀ, ਅਰਬੀ ਫਾਰਸੀ ਸਿੱਖਣੀ ਪੈਂਦੀ ਸੀ, ਉਹਨਾਂ ਲੋਕਾਂ ਨੂੰ ਇੱਥੋਂ ਦੀਆਂ ਭਾਸ਼ਾਵਾਂ ਸਿੱਖਣੀਆਂ ਪੈਂਦੀਆਂ ਸੀ ਤੇ ਆਈਲੈਟਸ ਉਦੋਂ ਇੱਥੋਂ ਦੀ ਕਰਨੀ ਪੈਂਦੀ ਸੀ। ਪਤਾ ਕਿਉਂ? ਵੀ ਮਹਾਰਾਜੇ ਰਣਜੀਤ ਸਿੰਘ ਦੇ ਰਾਜ ਵਿੱਚ ਅਸੀਂ ਨੌਕਰ ਹੋਣਾ ਹੈ। ਉਹ ਮਾਣ ਮਹਿਸੂਸ ਕਰਦੇ ਸੀ ਵੀ ਮਹਾਰਾਜੇ ਰਣਜੀਤ ਸਿੰਘ ਦੇ ਰਾਜ ਵਿੱਚ ਅਸੀਂ ਨੌਕਰ ਹੋਣਾ ਹੈ। ਵੱਡੇ ਵੱਡੇ ਅੰਗਰੇਜ਼, ਵੱਡੇ ਵੱਡੇ ਗੋਰੇ ਫਰਾਂਸੀਸੀ ਜਿਹੜੇ ਆ, ਉਹ ਇੱਥੇ ਆ ਕੇ ਨੌਕਰੀ ਕਰਦੇ ਰਹੇ ਆ। ਇਤਿਹਾਸ ਪੜ੍ਹ ਕੇ ਦੇਖੀਏ ਨਾ ਕਦੀ, ਆਹ ਸਾਡਾ ਵਿਰਸਾ ਹੈ। ਗੁਰੂ ਅੰਗਦ ਦੇਵ ਪਾਤਸ਼ਾਹ ਨੇ ਬੱਚਿਆਂ ਨੂੰ ਇਸੇ ਕਰਕੇ ਪੜ੍ਹਾਉਣਾ, ਸਭ ਤੋਂ ਪਹਿਲਾਂ ਉਹਨਾਂ ਨੂੰ ਐਜੂਕੇਸ਼ਨ ਨਾਲ ਜੋੜਿਆ, ਫਿਰ ਮੱਲ ਅਖਾੜੇ ਬਣਾਏ, ਖੇਡਾਂ ਦੇ ਨਾਲ ਜੋੜਿਆ। ਗੁਰੂ ਅਮਰਦਾਸ ਪਾਤਸ਼ਾਹ ਦਾ ਜੀਵਨ ਆਇਆ, ਉਹਨਾਂ ਨੇ 22 ਮੰਜੀਆਂ ਸਥਾਪਿਤ ਕੀਤੀਆਂ, 52 ਪੀੜ੍ਹੇ ਸਥਾਪਿਤ ਕੀਤੇ। ਉਹ ਭੈਣਾਂ ਦੀਆਂ ਡਿਊਟੀਆਂ ਲਾਈਆਂ ਵੀ ਹਰ ਭੈਣ Gurmat ਦਾ ਪ੍ਰਚਾਰ ਕਰੇ। ਜਿਵੇਂ ਪੀੜ੍ਹੇ ਤੇ ਬਹਿ ਕੇ ਕਦੀ ਬੀਬੀ ਅਮਰੋ ਪ੍ਰਚਾਰ ਕਰਦੀ ਹੈ, ਅੱਜ ਹਰ ਭੈਣ ਆਪਣੇ ਘਰ ਵਿੱਚ ਪ੍ਰਚਾਰ ਕਿਉਂ ਨਹੀਂ ਕਰ ਸਕਦੀ? ਲਾਈਆਂ ਨਾ ਡਿਊਟੀਆਂ, 52 ਪੀੜ੍ਹੇ। ਮਹਾਰਾਜ ਨੇ 22 ਮੰਜੀਆਂ ਸਥਾਪਿਤ ਕੀਤੀਆਂ। ਉਸ ਸਮੇਂ ਅਕਬਰ ਦਾ ਰਾਜ ਸੀ ਜੀ, 22 ਸਟੇਟਾਂ ਸੀ, 22। ਤੇ ਉਸ ਰਾਜਨੀਤੀ ਦੇ ਵਿੱਚ ਅਕਬਰ ਦੇ ਰਾਜ ਸਮੇਂ ਗੁਰੂ ਅਮਰਦਾਸ ਪਾਤਸ਼ਾਹ ਨੇ, ਪਿਆਰਿਓ ਸਤਿਗੁਰਾਂ ਦੀ ਦੇਖੋ ਉਮਰ ਕਿੰਨੀ ਹੈ, ਹਾਂਜੀ ਬੁਢੇਪੇ ਦੀ ਉਮਰ ਹੈ। ਉਹ ਸਮਾਂ ਜਦੋਂ ਆਪਾਂ ਕਹਿੰਦੇ ਬੰਦਾ ਬੁੱਢਾ ਹੋ ਗਿਆ ਹੈ, ਪਰ ਧੰਨ ਹੈ ਗੁਰੂ ਅਮਰਦਾਸ ਪਾਤਸ਼ਾਹ, ਗੁਰਮੁਖ ਬੁੱਢੇ ਕਦੇ ਨਾਹੀ। ਜਦੋਂ 22 ਮੰਜੀਆਂ ਸਥਾਪਿਤ ਕੀਤੀਆਂ, 22 ਦੀਆਂ 22 ਸਟੇਟਾਂ ਵਿੱਚ ਪ੍ਰਚਾਰਕ ਭੇਜੇ ਤੇ 22 ਦੀਆਂ 22 ਸਟੇਟਾਂ ਦੇ ਵਿੱਚ ਧਰਮ ਦਾ ਧਵਜ ਝੁਲਾ ਦਿੱਤਾ ਸੀ। ਤੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਫਿਰ ਉਹਨਾਂ ਨੇ ਰੁਜ਼ਗਾਰ, ਉਹਨਾਂ ਨੇ ਵਪਾਰ ਵੀ ਸ਼ੁਰੂ ਕੀਤਾ, ਕਿਉਂਕਿ ਯੂਥ ਨੂੰ ਜੇ ਇੱਥੇ ਟਿਕਾਉਣਾ ਚਾਹੁੰਦੇ ਆ ਤੇ ਸਾਨੂੰ ਇਹਨਾਂ ਨੂੰ ਵਪਾਰ ਦੇਣਾ ਪੈਣਾ। ਅੱਜ ਆਹ ਚੀਜ਼ਾਂ ਸਾਡੀ ਪਾਲਿਸੀ, ਸਾਡੇ ਪ੍ਰੋਗਰਾਮ ਨਹੀਂ ਰਹੇ। ਅੱਜ punjab ਨੂੰ ਅਸੀਂ ਬਰਬਾਦ ਕਰਨ ਵਾਲੇ ਪਾਸੇ ਜ਼ਿਆਦਾ ਤੁਰੇ ਹਾਂ। ਧੰਨ ਗੁਰੂ ਰਾਮਦਾਸ ਪਾਤਸ਼ਾਹ ਨੇ ਅੰਮ੍ਰਿਤਸਰ ਵਸਾਇਆ, ਕਦੀ ਇਤਿਹਾਸ ਪੜ੍ਹ ਕੇ ਦੇਖਿਓ, 52 ਕਿੱਤਿਆਂ ਦੇ ਲੋਕ ਵਸਾਏ, ਇੱਥੇ ਵਪਾਰੀ ਵਸਾਏ। ਕਾਹਦੇ ਵਾਸਤੇ? ਵੀ ਜਿਸ ਸ਼ਹਿਰ ਦੇ ਵਿੱਚ ਰਹਿਣਾ ਹੈ, ਜਿਸ ਦੇਸ਼ ਦੇ ਵਿੱਚ ਰਹਿਣਾ ਹੈ, ਜੇ ਉੱਥੇ ਵਪਾਰ ਨਹੀਂ ਹੋਵੇਗਾ, ਮੁੱਖ ਸਾਡੀ ਖੇਤੀਬਾੜੀ ਹੈ, ਪਰ ਖੇਤੀਬਾੜੀ ਦੇ ਨਾਲ ਵਪਾਰ ਤੇ ਜਾਂ ਫਿਰ ਨੌਕਰੀ, ਇਹ ਤਿੰਨ ਚੀਜ਼ਾਂ ਮੰਨੀਆਂ ਗਈਆਂ ਜੀ, ਖੇਤੀਬਾੜੀ, ਵਪਾਰ ਤੇ ਨੌਕਰੀ। ਕਿਰਤ ਆ ਨਾ ਜੀ, ਇਹ ਸਾਡੀ ਕਿਰਤ ਕਰਨੀ।
ਤੇ ਮਹਾਰਾਜ ਜੀ ਨੇ ਜਿੱਥੇ ਨਾਮ ਜਪਣ ਵਾਸਤੇ ਸਾਨੂੰ ਦੁਨੀਆ ਦੇ ਵਿੱਚ ਉਹ ਹਰਮੰਦਰ ਦਿੱਤਾ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਸਮੇਂ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਸਾਨੂੰ ਇਸ ਧਰਤੀ ਤੇ ਨਾਮ ਦੀਆਂ ਦਾਤਾਂ ਬਖਸ਼ ਕੇ ਨਿਹਾਲ ਕੀਤਾ, ਨਾਮ ਜਪਣ ਦੀ ਗੱਲ ਦੱਸੀ। ਉੱਥੇ ਕਿਰਤ ਕਰਨ ਵਾਸਤੇ ਮਹਾਰਾਜ ਜੀ ਨੇ ਕਿੱਤਿਆਂ ਵਾਲੇ ਲੋਕ ਜਿਹੜੇ ਵਪਾਰੀ ਸੀ, ਦੁਕਾਨਦਾਰ ਸੀ, ਉਹ ਅੰਮ੍ਰਿਤਸਰ ਦੀ ਧਰਤੀ ਤੇ ਵਸਾਏ। ਕਾਹਦੇ ਵਾਸਤੇ? ਵੀ ਆਰਥਿਕ ਤੌਰ ਤੇ ਅਸੀਂ ਮਜ਼ਬੂਤ ਹੋਣਾ ਹੈ। ਅੱਜ ਬੰਦੇ ਜਾਂ ਸਾਡੇ ਬੱਚੇ ਬਾਹਰ ਕਿਉਂ ਜਾ ਰਹੇ? ਆਰਥਿਕਤਾ ਦਾ ਕਰਕੇ ਜਾ ਰਹੇ ਨਾ, ਪੈਸਾ ਕਮਾਉਣ ਵਾਸਤੇ ਜਾ ਰਹੇ ਆ। ਜੇ ਉਹਨਾਂ ਨੂੰ ਅਸੀਂ ਵਪਾਰ ਦਈਏ, ਅਸੀਂ ਆਪਣੇ ਇਤਿਹਾਸ ਚੋਂ ਕੁਝ ਸਿੱਖਿਆ ਹੁੰਦਾ। ਮੈਂ ਇਸੇ ਕਰਕੇ ਬੇਨਤੀ ਕਰਦਾ ਵੀ ਗੁਰਦੁਆਰਿਆਂ ਨੂੰ ਅਸੀਂ ਪ੍ਰਚਾਰ ਪ੍ਰਸਾਰ, ਅਸੀਂ ਸੇਵਾ ਦੇ ਕੇਂਦਰ ਬਣਾਈਏ, ਅਸੀਂ ਉਹ ਕੰਮ ਸ਼ੁਰੂ ਕਰੀਏ ਜੋ ਇਤਿਹਾਸ ਵਿੱਚ ਦੱਸਿਆ ਹੋਇਆ ਹੈ। ਅਸੀਂ ਉੱਥੋਂ ਅੱਜ ਟੁੱਟੇ ਪਏ ਹਾਂ, ਸੱਚ ਹੈ ਜੀ। ਉਹ ਐਸਾ ਵਪਾਰ ਦਿੱਤਾ ਗੁਰੂ ਅਮਰਦਾਸ ਪਾਤਸ਼ਾਹ, ਧੰਨ ਗੁਰੂ ਰਾਮਦਾਸ ਪਾਤਸ਼ਾਹ, ਫਿਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ। ਪਿਆਰਿਓ, ਫਿਰ ਛੇਵੇਂ ਪਾਤਸ਼ਾਹ ਦਾ ਸਮਾਂ ਆਇਆ, ਉਹਨਾਂ ਨੇ ਨੌਜਵਾਨਾਂ ਨੂੰ ਸਭ ਤੋਂ ਪਹਿਲਾਂ ਆਵਾਜ਼ ਮਾਰੀ ਸੀ ਅਕਾਲ ਤਖਤ ਸਾਹਿਬ ਤੇ। ਨੌਜਵਾਨਾਂ ਨੂੰ ਸਭ ਤੋਂ ਪਹਿਲਾਂ ਆਵਾਜ਼ ਮਾਰੀ, ਉਹਨਾਂ ਨੂੰ ਗਲ ਦੇ ਨਾਲ ਲਾਇਆ, ਉਹਨਾਂ ਨੂੰ ਘੋੜੇ ਦਿੱਤੇ, ਸ਼ਸਤਰ ਦਿੱਤੇ। ਜਿਹੜੀਆਂ ਹਕੂਮਤਾਂ ਸਦੀਆਂ ਤੋਂ ਇਸ ਦੇਸ਼ ਨੂੰ ਲੁੱਟਣ ਵਾਸਤੇ ਆ ਰਹੀਆਂ ਸੀ, ਉਹਨਾਂ ਦੇ ਰਾਹ ਬੰਦ ਕਰ ਦਿੱਤੇ ਗੁਰੂ ਕੇ ਖਾਲਸੇ ਨੇ, ਤੇ ਪਹਿਲੀ ਖਾਲਸਾ ਫੌਜ ਦੀ ਸਥਾਪਨਾ ਕੀਤੀ। ਭਾਰਤ ਦੀ ਧਰਤੀ ਤੇ ਪਹਿਲਾ ਕਿਲ੍ਹਾ ਬਣਿਆ ਲੋਹਗੜ੍ਹ ਦਾ ਅੰਮ੍ਰਿਤਸਰ ਦੀ ਧਰਤੀ ਤੇ, ਪਹਿਲੀ ਖਾਲਸਾ ਫੌਜ ਦੀ ਸਥਾਪਨਾ ਕੀਤੀ। ਯੂਥ ਨੂੰ ਆਵਾਜ਼ ਮਾਰੀ, ਢਾਡੀ ਸਿੰਘ ਸਾਜੇ, ਵੀਰ ਰਸੀ ਵਾਰਾਂ ਉਹਨਾਂ ਨੂੰ ਸਰਵਣ ਕਰਾਈਆਂ। ਜਿਹੜੇ ਸਦੀਆਂ ਤੋਂ ਗੁਲਾਮ ਹੋ ਕੇ ਬੈਠੇ ਸੀ, ਮਹਾਰਾਜ ਨੇ ਉਹਨਾਂ ਨੂੰ ਘੋੜਿਆਂ ਦੇ ਸ਼ਾਹ ਸਵਾਰ ਬਣਾ ਦਿੱਤਾ। ਇਸ ਤੋਂ ਬਾਅਦ ਸਾਰੇ ਗੁਰੂ ਸਾਹਿਬਾਨਾਂ ਨੇ ਯੂਥ ਲਈ ਤੇ ਨੌਜਵਾਨਾਂ ਲਈ ਵੱਡੇ ਕੰਮ ਕੀਤੇ ਆ ਜੀ। ਅਖੀਰ ਮੈਂ ਜਿਹੜੀ ਬੇਨਤੀ ਕਰ ਰਿਹਾ ਸੀ, ਜਦੋਂ ਦਸਵੇਂ ਪਾਤਸ਼ਾਹ ਦਾ ਸਮਾਂ ਆਇਆ, ਜਿੱਥੋਂ ਗੱਲ ਸ਼ੁਰੂ ਹੋਈ ਸੀ, ਤੇ ਮਹਾਰਾਜ ਨੇ ਪਟਨੇ ਦੀ ਧਰਤੀ ਤੇ ਉੱਥੇ ਵੀ ਹਾਣੀਆਂ ਦੀ ਕਲਾਸ ਲਾਈ। ਜਿਹੜੀ ਹਾਣੀਆਂ ਦੀ ਫੌਜ ਬਣਾਈ ਸੀ ਨਾ, ਉਹਦਾ ਕਾਰਨ ਇਹ ਸੀ ਵੀ ਖੇਡ ਖੇਡ ਦੇ ਵਿੱਚ ਖੇਡਦਿਆਂ ਹੋਇਆਂ ਆਪਣੇ ਹਾਣੀਆਂ ਨੂੰ, ਆਪਣੇ ਮਿੱਤਰਾਂ ਨੂੰ ਅਕਾਲ ਪੁਰਖ ਦੇ ਨਾਲ ਕਿੱਦਾਂ ਜੋੜਨਾ ਹੈ। ਮਹਾਰਾਜ ਐਸੀਆਂ ਬਾਤਾਂ ਉਹਨਾਂ ਨੂੰ ਸਿਖਾਉਂਦੇ ਸੀ, ਇੱਕ ਅਕਾਲ ਪੁਰਖ ਦੇ ਨਾਲ ਜੋੜਦੇ ਸੀ, ਤੇ ਉਹਨਾਂ ਹਾਣੀਆਂ ਦੇ ਵਿੱਚ ਐਸੀ ਦ੍ਰਿੜਤਾ ਆ ਗਈ, ਉਹ ਕਿਸੇ ਦੁਨਿਆਵੀ ਬਾਦਸ਼ਾਹ ਦੇ ਅੱਗੇ ਸਿਰ ਨਹੀਂ ਸੀ ਝੁਕਾਉਂਦੇ। ਇਸੇ ਕਰਕੇ ਨਵਾਬਾਂ ਦੇ ਮੂੰਹ ਚੜਾਏ ਸੀ, ਕਿਉਂਕਿ ਮਹਾਰਾਜ ਜੀ ਨੇ ਉਹਨਾਂ ਨੂੰ ਦੱਸਿਆ ਨਾ ਵੀ ਜਪਜੀ ਸਾਹਿਬ 'ਚ ਕੀ ਲਿਖਿਆ, ਆਦੇਸ ਤਿਸੈ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ। ਵੀ ਇੱਕ ਅਕਾਲ ਪੁਰਖ ਨੂੰ ਨਮਸਕਾਰ ਕਰਨੀ ਹੈ, ਇੱਕ ਪਰਮਾਤਮਾ ਅੱਗੇ ਸਿਰ ਝੁਕਾਉਣਾ ਹੈ। ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਉਹ ਨਵਾਬਾਂ ਦੇ ਮੂੰਹ ਚੜਾ ਕੇ ਭੱਜਦੇ ਸੀ, ਇਹ ਪਟਨੇ ਦੀ ਧਰਤੀ ਤੇ ਹੋਇਆ। ਫਿਰ ਹਾਣੀਆਂ ਨੂੰ ਤੀਰ ਕਮਾਨ ਸ਼ਸਤਰ ਵਿੱਦਿਆ ਅਭਿਆਸ ਕਰਵਾਏ। ਮਹਾਰਾਜ ਆਪ ਵੀ ਅਭਿਆਸ ਕਰਦੇ ਸੀ ਜੀ। ਇਹਦਾ ਮਤਲਬ ਹੈ ਦੇਖੋ ਕਿੰਨਾ ਫਿਕਰ ਹੈ ਮੇਰੇ ਸਾਹਿਬ ਦੇ ਅੰਦਰ, ਉਹ ਬੱਚਿਆਂ ਤੇ ਨੌਜਵਾਨਾਂ ਨੂੰ Gurmat ਦੇ ਨਾਲ ਕਿਵੇਂ ਜੋੜਦੇ ਰਹੇ ਆ। ਸੋ ਇਸ ਕਰਕੇ ਅੱਜ ਲੋੜ ਹੈ ਵੀ ਗੁਰੂ ਖਾਲਸਾ ਜੀ ਆਪਾਂ ਵੀ ਯਤਨ ਕਰੀਏ ਆਪਣੇ ਬੱਚਿਆਂ ਨੂੰ ਬਹੁਤ ਉੱਦਮ ਤੇ ਉਪਰਾਲਾ, ਕਿਉਂਕਿ ਬੜੇ ਸੂਝਵਾਨ ਤੇ ਸਿਆਣੇ ਪ੍ਰਬੰਧਕ ਨੇ, ਬੜਾ ਪਿਆਰ ਦਿੰਦੇ ਨੇ ਜਦੋਂ ਵੀ ਇੱਥੇ ਆਈਦਾ ਹੈ। ਇੱਥੇ Gurmat ਦੇ ਕੈਂਪ ਪਹਿਲਾਂ ਵੀ ਲੱਗਦੇ ਰਹੇ, ਦਾਸ ਪਹਿਲਾਂ ਵੀ ਆਇਆ, ਤੇ ਹੁਣ ਵੀ ਗੁਰੂ ਘਰ ਦੇ ਗ੍ਰੰਥੀ ਸਿੰਘ ਬੜੇ ਸਿਆਣੇ ਨੇ, ਬੜੇ ਸੂਝਵਾਨ ਨੇ ਤੇ ਪ੍ਰਬੰਧਕ ਵੀਰ ਬੈਠੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿਉਂਕਿ ਤੁਸੀਂ ਇਹ ਉਪਰਾਲਾ ਕਰ ਰਹੇ ਹੋ, ਵਧਾਈ ਦੇ ਪਾਤਰ ਹੋ। ਜਿਹੜੇ ਪ੍ਰਬੰਧਕ ਆਪਣੇ ਬੱਚਿਆਂ ਨੂੰ ਗੁਰੂ ਘਰ ਜੋੜਦੇ ਨੇ, ਗ੍ਰੰਥੀ ਸਾਹਿਬਾਨ ਇਹ ਯਤਨ ਕਰਦੇ ਨੇ ਵੀ ਸਾਡੇ ਬੱਚਿਆਂ ਨੂੰ ਜਪਜੀ ਸਾਹਿਬ ਆ ਜਾਵੇ, ਸਾਡੇ ਬੱਚਿਆਂ ਨੂੰ Gurbani ਕੰਠ ਹੋਵੇ ਜਾਂ Gurbani ਪੜ੍ਹਨ ਲੱਗ ਜਾਣ, ਤੇ ਪਿਆਰੇ ਹੋਰ ਸਾਨੂੰ ਕੀ ਚਾਹੀਦਾ। ਜਦੋਂ ਇੱਕ ਘਰ ਦੇ ਵਿੱਚ ਮੈਂ ਗਿਆ, ਉੱਥੇ ਮੋਟਰਸਾਈਕਲ ਬੜਾ ਮਹਿੰਗਾ ਖੜਾ ਸੀ। ਮੈਂ ਪੁੱਛਿਆ, ਮੈਂ ਕਿਹਾ ਭੈਣ ਜੀ ਮੋਟਰਸਾਈਕਲ ਬੜਾ ਵਧੀਆ ਹੈ, ਤੁਹਾਡੇ ਬੱਚਿਆਂ ਦੇ ਇਹ ਸਾਧਨ? ਕਹਿਣ ਲੱਗੀ ਸਾਧਨ ਤੇ ਉਹਨਾਂ ਦੇ ਹੀ ਆ ਪਰ ਚਲਾਉਣ ਵਾਲੇ ਨਹੀਂ। ਮੈਂ ਕਿਹਾ ਕੀ ਹੋਇਆ? ਆਖੇ ਇਹ ਨਸ਼ੇ ਕਰਨ ਲੱਗ ਗਿਆ ਤੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਉਹਨੂੰ ਛੱਡਿਆ ਹੋਇਆ। ਸਾਧਨ ਤੇ ਬੱਚਿਆਂ ਦੇ ਨੇ ਪਰ ਉਹ ਚਲਾਉਣ ਜੋਗੇ ਨਹੀਂ, ਅੱਜ ਨਸ਼ੇ ਕਰਨ ਲੱਗ ਗਿਆ। ਮੈਨੂੰ ਮਾਫ ਕਰਿਓ, ਜਿਸ ਘਰ ਦੇ ਵਿੱਚ ਨਸ਼ੇ ਆ ਗਏ ਤਾਂ ਮਾਇਆ ਦਾ ਕੀ ਕਰਾਂਗੇ? 100 ਕਿੱਲਾ ਹੈ ਨਾ ਜੀ, ਨਸ਼ੇ ਕਰਨ ਵਾਲੇ ਬੰਦੇ ਕੁਝ ਦਿਨਾਂ ਦੇ ਵਿੱਚ 100 ਕਿੱਲਾ ਉਡਾ ਦਿੰਦੇ ਆ। ਜਿੰਨੀ ਮਰਜ਼ੀ ਜ਼ਮੀਨ ਹੋਵੇ, ਜਾਇਦਾਦ ਹੋਵੇ, ਜਿੱਡਾ ਮਰਜ਼ੀ ਵੱਡਾ ਰੁਤਬਾ ਹੋਵੇ, ਮਿੱਟੀ ਦੇ ਵਿੱਚ ਮਿਲ ਜਾਂਦਾ ਹੈ ਜਦੋਂ ਔਲਾਦ ਠੀਕ ਨਾ ਹੋਵੇ। ਇਸ ਕਰਕੇ ਬੇਨਤੀ ਕਰੀਏ ਗੁਰੂ ਦੇ ਚਰਨਾਂ, ਸੱਚੇ ਪਾਤਸ਼ਾਹ ਪ੍ਰਚਾਰ ਦੇ ਉੱਤੇ ਪੈਸਾ ਲਾਓ, ਧਰਮ ਪ੍ਰਚਾਰ ਵਾਸਤੇ ਖਰਚਾ ਕਰੀਏ, ਆਪਣੇ ਬੱਚਿਆਂ ਨੂੰ Gurmat ਨਾਲ ਜੋੜੀਏ, ਉਹਨਾਂ ਦਾ ਸਨਮਾਨ ਕਰੀਏ। ਪਿਆਰਿਓ, ਚਾਰ ਕੌਡੀਆਂ ਜੇ ਲੱਗ ਜਾਣਗੀਆਂ ਕੋਈ ਫਿਕਰ ਵਾਲੀ ਗੱਲ ਨਹੀਂ, ਪਰ ਸਾਡੇ ਬੱਚੇ ਤੇ ਸਾਂਭੇ ਜਾਣਗੇ ਨਾ, ਇਹ Gurmat ਨਾਲ ਜੁੜ ਜਾਣਗੇ। ਅੱਜ ਆਹ ਯਤਨਾਂ ਦੀ ਸਾਨੂੰ ਲੋੜ ਹੈ। ਬੱਚਿਆਂ ਨੂੰ ਪੜ੍ਹਾਉਣ ਵਾਲੇ ਪਾਸੇ ਵੱਧ ਤੋਂ ਵੱਧ ਸਾਡੇ ਬੱਚੇ ਪੜ੍ਹਨ, ਇਹਨਾਂ ਨੂੰ ਕੈਰੀਅਰ ਗਾਈਡੈਂਸ ਸੰਬੰਧੀ, ਹਾਂਜੀ, ਭਵਿੱਖ ਵਿੱਚ ਕੀ ਬਣਨਾ ਹੈ, ਕਿਵੇਂ ਤੁਸੀਂ ਪੜ੍ਹਨਾ ਹੈ, ਇਹਨਾਂ ਨੂੰ ਨਿਸ਼ਾਨੇ ਉਲੀਕਣ ਸੰਬੰਧੀ, ਇਹਨਾਂ ਨੂੰ ਬੋਲਚਾਲ ਸੰਬੰਧੀ, ਸਾਡੀ ਬੋਲਚਾਲ, ਸਾਡੀ ਲੈਂਗੁਏਜ ਕਿੱਦਾਂ ਦੀ ਹੋਵੇ, ਇਹਨਾਂ ਨੂੰ ਸਰੀਰਕ ਤੇ ਮਾਨਸਿਕ ਤੌਰ ਤੇ ਮਜ਼ਬੂਤ ਕਰਨ ਸੰਬੰਧੀ ਹਰ ਤਰ੍ਹਾਂ ਦੀ ਅਸੀਂ ਜਾਣਕਾਰੀ ਦਿੰਦੇ ਹਾਂ ਜਦੋਂ Gurmat ਸਿਖਲਾਈ ਕੈਂਪ ਲਾਈਦੇ ਆ। ਤੇ ਤਕਰੀਬਨ 25-26 ਸਾਲਾਂ ਤੋਂ ਦਾਸ ਸਕੂਲਾਂ ਕਾਲਜਾਂ ਦੇ ਵਿੱਚ ਜਾ ਰਿਹਾ ਹੈ। ਤੁਸੀਂ ਸਾਰੇ ਹੀ ਜਾਣਦੇ ਹੋ, ਰੋਜ਼ ਹੀ ਆਪਾਂ ਮਿਲਦੇ ਹਾਂ, ਸ਼ਾਇਦ ਹੀ ਕੋਈ ਸਕੂਲ ਕੋਈ ਕਾਲਜ ਐਸਾ ਹੋਵੇ ਜਿੱਥੇ ਮੈਂ ਨਹੀਂ ਗਿਆ। Punjab ਦੇ ਵਿੱਚ, ਵਿਦੇਸ਼ਾਂ ਦੇ ਵਿੱਚ ਵੀ ਬੱਚਿਆਂ ਦੇ ਕੈਂਪ ਲਾਉਣ ਦਾ ਸੁਭਾਗ ਪ੍ਰਾਪਤ ਹੋਇਆ, ਸਤਿਗੁਰੂ ਜੀ ਨੇ ਸੇਵਾ ਬਖਸ਼ੀ। ਸੋ ਤੁਹਾਨੂੰ ਬੇਨਤੀ ਹੈ ਭਾਈ, ਆਓ, ਸਭ ਤੋਂ ਪਹਿਲਾਂ ਤੁਸੀਂ ਵਧਾਈ ਦੇ ਪਾਤਰ ਹੋ। ਗੁਰੂ ਘਰ ਦੇ ਗ੍ਰੰਥੀ ਸਿੰਘ, ਸਾਰੇ ਹੀ ਮੇਰੇ ਪ੍ਰਬੰਧਕ ਵੀਰ, ਆਪਾਂ ਇੱਕ ਪਰਿਵਾਰ ਦੀ ਤਰ੍ਹਾਂ ਬੈਠੇ ਹਾਂ। ਬੜਾ ਤੁਸੀਂ ਸਹਿਯੋਗ ਕਰਦੇ ਹੋ, ਆਸ ਕਰਦੇ ਹਾਂ ਅਗਾਂਹ ਤੋਂ ਵੀ ਮੇਰੀਆਂ ਭੈਣਾਂ ਸਾਰੇ ਵੀਰ ਸਹਿਯੋਗ ਕਰੋ ਤੇ ਆਪਾਂ ਬੱਚਿਆਂ ਦੇ ਵੱਧ ਤੋਂ ਵੱਧ ਇਹ ਕੈਂਪ ਉਲੀਕੀਏ, Gurmat ਸਿਖਲਾਈ ਕੈਂਪ, ਬੱਚਿਆਂ ਨੂੰ ਖੇਡਾਂ ਨਾਲ ਜੋੜਨ ਵਾਸਤੇ। ਫਿਰ ਹੋਰ ਵੀ ਬਹੁਤ ਸਾਰੇ ਪ੍ਰਬੰਧ ਕੀਤੇ ਜਾਂਦੇ ਨੇ ਸਮੇਂ-ਸਮੇਂ ਅਨੁਸਾਰ, ਕਿਉਂਕਿ ਇਸ ਨਗਰ ਦੇ ਵਿੱਚ ਬੜੇ ਵੱਡੇ ਪੱਧਰ ਤੇ ਪਹਿਲਾਂ ਵੀ ਸਮਾਗਮ ਹੋਏ ਆ। ਸਿੱਖੀ ਸਰੂਪ ਮੇਰਾ ਅਸਲੀ ਰੂਪ ਦੇ ਤਹਿਤ ਉਦੋਂ ਸੈਂਕੜੇ ਤੁਹਾਡੇ ਨਗਰ ਦੇ ਵਿੱਚੋਂ ਸੈਂਕੜੇ ਬੱਚਿਆਂ ਨੇ, ਨੌਜਵਾਨਾਂ ਨੇ ਕੇਸ ਰੱਖੇ ਸੀ। ਸਿੱਖੀ ਸਰੂਪ ਮੇਰਾ ਅਸਲੀ ਰੂਪ ਦੇ ਤਹਿਤ ਉਦੋਂ ਵੀ ਅਸੀਂ ਸਨਮਾਨਿਤ ਕਰਕੇ ਗਏ ਸੀ। ਇਸੇ ਤਰ੍ਹਾਂ ਸਮੇਂ-ਸਮੇਂ ਅਨੁਸਾਰ ਇਹ ਸਮਾਗਮ ਜਿਹੜੇ ਆ ਹਰ ਪਿੰਡ ਦੇ ਵਿੱਚ ਚੱਲ ਰਹੇ ਆ। ਆਓ, ਜਿਹੜੀ ਮੈਂ ਬੇਨਤੀ ਆਰੰਭ ਕੀਤੀ ਸੀ, ਇੱਕ ਤੇ ਗੁਰੂ ਤੋਂ ਬਿਨਾਂ ਹਨੇਰਾ ਹੈ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਜਿਸ ਘਰ ਦੇ ਵਿੱਚ ਚਾਨਣ ਹੋ ਜਾਵੇ ਨਾ, ਉੱਥੇ ਰੌਸ਼ਨੀ ਹੋ ਜਾਵੇ, ਸਾਰਾ ਕੁਝ ਦਿਸਣ ਲੱਗ ਜਾਂਦਾ ਹੈ। ਜਿੱਥੇ ਗੁਰੂ ਚਾਨਣ ਕਰ ਦਵੇ ਨਾ, ਉਸ ਹਿਰਦੇ ਦੇ ਵਿੱਚ ਵੀ ਚਾਨਣ ਹੋ ਜਾਂਦਾ, ਉੱਥੇ ਵੀ ਸਾਰਾ ਕੁਝ ਦਿਸਣ ਲੱਗ ਜਾਂਦਾ ਹੈ। ਫਿਰ ਅੰਦਰਲਾ ਹਨੇਰਾ ਦੂਰ ਹੋ ਜਾਂਦਾ ਹੈ। ਅੰਦਰ ਗੁਰੂ ਚਾਨਣ ਕਰ। ਹਮ ਅੰਧਲੇ ਅੰਧ ਬਿਖੈ ਬਿਖ ਰਾਤੇ ਕਿਉ ਚਾਲਹਿ ਗੁਰ ਚਾਲੀ, ਸਤਿਗੁਰ ਦਇਆ ਕਰੇ ਸੁਖ ਦਾਤਾ ਹਮ ਲਾਵੈ ਆਪਨ ਪਾਲੀ। ਜਿੱਥੇ ਗੁਰੂ ਕਿਰਪਾ ਕਰ ਦੇਵੇ ਨਾ, ਉੱਥੇ ਰੌਸ਼ਨੀ ਹੋ ਜਾਂਦੀ ਹੈ। ਅੱਜ ਅਗਿਆਨਤਾ ਕਰਕੇ ਲੋਕ ਠੋਕਰਾਂ ਖਾ ਰਹੇ ਆ। ਕੋਈ ਕਿਤੇ ਜਾ ਕੇ ਮੱਥਾ ਟੇਕ ਰਿਹਾ, ਕੋਈ ਕਿਤੇ ਜਾ ਕੇ ਸਿਰ ਰੱਖ ਰਿਹਾ, ਅਗਿਆਨਤਾ ਹੈ। ਮਨਮੱਤਾਂ ਨੇ, ਵਹਿਮ ਭਰਮ ਨੇ। ਤੇ ਜਿੱਦਣ ਗਿਆਨ ਹੋ ਗਿਆ ਨਾ, ਉਦਣ ਪਿਆਰਿਓ ਜੀਵਨ ਦੇ ਵਿੱਚ ਚਾਨਣ ਹੋ ਗਿਆ ਤੇ ਸਾਰਾ ਕੁਝ ਹੀ ਠੀਕ ਹੋ ਜਾਣਾ। ਇਸ ਕਰਕੇ ਗੁਰੂ ਦੇ ਨਾਲ ਜੁੜੀਏ ਤੇ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜ ਕੇ ਆਪਾਂ ਗਾਇਆ ਕਰੀਏ। ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ। ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਆਪ ਮੁਕਤ ਮੋਹਿ ਤਾਰੈ। ਦੇਖੋ ਸਤਿਗੁਰੂ ਜਿਵੇਂ ਕਲਗੀਧਰ ਪਾਤਸ਼ਾਹ ਨੇ ਮਾਧੋ ਦਾਸ ਬੈਰਾਗੀ ਨੂੰ ਆਪ ਜਾ ਕੇ ਤਾਰਿਆ, ਦੇਖੋ ਜੀਵਨ ਬਦਲ ਦਿੱਤਾ, ਬਾਬਾ ਬੰਦਾ ਸਿੰਘ ਬਹਾਦਰ ਬਣਾ ਦਿੱਤਾ। ਤੇ ਜਿੱਥੇ ਜਿੱਥੇ ਮੇਰੇ ਸਾਹਿਬ ਗਏ, ਸਤਿਗੁਰਾਂ ਨੇ ਪਿਆਰਿਓ ਦੁਨੀਆ ਤਾਰ ਦਿੱਤੀ। ਕਲ ਤਾਰਨ ਗੁਰੂ ਨਾਨਕ ਆਇਆ, ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਢੋਵਾ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਅਸੀਂ ਕਹਿੰਦੇ ਜੀ ਗੁਰਦੁਆਰਿਓਂ ਕੀ ਮਿਲਣਾ, ਇਹ ਵੀ ਬੇਨਤੀ ਪ੍ਰਵਾਨ ਕਰਿਓ, ਜੋ ਗੁਰਦੁਆਰਿਓਂ ਮਿਲਣਾ ਉਹ ਦੁਨੀਆ ਦੇ ਵਿੱਚੋਂ ਨਹੀਂ ਮਿਲਣਾ। ਦੁਨੀਆ ਦੇ ਵਿੱਚੋਂ ਸਾਨੂੰ ਕੀ ਮਿਲਦੀ? ਖਵਾਰੀ। ਸਾਰਾ ਦਿਨ ਬੰਦਾ ਖਵਾਰ ਹੀ ਹੋ ਰਿਹਾ। ਥੋੜ੍ਹਾ ਜਿਹਾ ਨਿਗਾਹ ਮਾਰਿਓ, ਦੁਨੀਆ ਵਿੱਚੋਂ ਕੀ ਮਿਲਦਾ? ਦੁੱਖ। ਕੋਈ ਕਹਿੰਦਾ ਮੈਨੂੰ ਫਲਾਣੇ ਨੇ ਦੁਖੀ ਕੀਤਾ, ਕੋਈ ਕਹਿੰਦਾ ਮੈਨੂੰ ਫਲਾਣੇ ਨੇ ਦੁਖੀ ਕੀਤਾ। ਬੰਦਾ ਦੁਖੀ ਹੈ ਨਾ ਜੀ ਰਾਤ ਦਿਨ। ਦੁਨੀਆ ਦੇ ਵਿੱਚੋਂ ਦੁੱਖ ਹੀ ਮਿਲਣੇ ਆ, ਪਰ ਮਹਾਰਾਜ ਕਹਿੰਦੇ ਜੇ ਗੁਰੂ ਨਾਲ ਜੁੜੇਗਾ ਤੇ ਗੁਰੂ ਦੇ ਕੋਲੋਂ ਸੁੱਖ ਮਿਲਣੇ ਆ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਕਹਿੰਦੇ ਆਨੰਦ ਤੇ ਗੁਰੂ ਕੋਲ ਆ ਕੇ ਸਮਝ ਆਉਣਾ ਹੈ। ਇਸ ਕਰਕੇ ਮੇਰੀ ਬੇਨਤੀ ਹੈ ਭਾਈ, ਸੱਚਮੁੱਚ ਦੁਨੀਆ ਦੁੱਖਾਂ ਦਾ ਘਰ ਹੈ, ਪਰ ਜੇ ਕਿਤੇ ਗੁਰੂ ਨੂੰ ਲੈ ਕੇ ਚੱਲ ਪਵੋਗੇ ਨਾ, ਜੇ ਕਿਤੇ ਗੁਰੂ ਨੂੰ ਲੈ ਕੇ ਚੱਲ, ਹਨੇਰਾ ਜਿੰਨਾ ਮਰਜ਼ੀ ਹੋਵੇ, ਜੇ ਕਿਤੇ ਹੱਥ ਵਿੱਚ ਰੌਸ਼ਨੀ ਲੈ ਕੇ ਚੱਲ ਪਓਗੇ ਨਾ, ਦੀਵਾ ਲੈ ਕੇ, ਤੇ ਹਨੇਰੇ 'ਚ ਦਿਸਣ ਲੱਗ ਜਾਂਦਾ ਨਾ। ਇਸੇ ਤਰ੍ਹਾਂ ਜਦੋਂ ਆਪਣੇ ਨਾਲ ਆਪਾਂ ਹਨੇਰਾ ਹੀ ਆ, ਅਸਲ ਵਿੱਚ ਮਨੁੱਖ ਦੇ ਅੰਦਰ ਹਨੇਰਾ ਹੀ ਆ, ਜਦੋਂ ਗੁਰੂ ਨੂੰ ਲੈ ਕੇ ਚੱਲ ਪਾਓਗੇ ਨਾ, ਉਹੀ ਸੰਸਾਰ ਫਿਰ ਸੁਹਾਵਣਾ ਲੱਗਣ ਲੱਗ ਜਾਣਾ, ਉਹੀ ਸੰਸਾਰ ਫਿਰ ਚੰਗਾ ਲੱਗਣ ਲੱਗ ਜਾਣਾ, ਫਿਰ ਪਰਿਵਾਰ ਵੀ ਚੰਗੇ ਲੱਗਣਗੇ, ਫਿਰ ਧੀਆਂ ਪੁੱਤਾਂ ਨਾਲ ਸੰਬੰਧ ਵੀ ਵਧੀਆ ਹੋਣਗੇ, ਫਿਰ ਪਤੀ ਪਤਨੀ ਦਾ ਸੰਬੰਧ ਵੀ ਵਧੀਆ ਹੋਵੇਗਾ, ਤੇ ਪਿਆਰਿਓ ਫਿਰ ਗਵਾਂਢੀ ਤੇ ਗਵਾਂਢੀ ਨਾਲ ਵੀ ਮੁਹੱਬਤ ਹੋਵੇਗੀ। ਗੁਰੂ ਨਾਨਕ ਸਾਹਿਬ ਨੇ ਬਸ ਸਾਨੂੰ ਆਹ ਰੌਸ਼ਨੀ ਦਿੱਤੀ ਹੈ ਵੀ ਸੰਸਾਰ ਦੇ ਵਿੱਚ ਰਹਿ ਕੇ ਇਹ ਖੂਬਸੂਰਤ ਦੁਨੀਆ ਦਾ ਆਨੰਦ ਕਿੱਦਾਂ ਮਾਣਨਾ ਹੈ, ਤੈਨੂੰ ਰਹਿਣ ਦੀ ਕਿਤੇ ਜਾਚ ਆ ਜਾਵੇ। ਸੋ ਇਸ ਕਰਕੇ ਆਓ ਇਹ ਬੇਨਤੀਆਂ ਪ੍ਰਵਾਨ ਕਰਿਓ। ਸੋ ਬੱਚਿਆਂ ਦਾ ਕੈਂਪ ਚੱਲ ਰਿਹਾ ਹੈ ਤੇ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਬੱਚੇ, ਮੈਂ ਭੈਣਾਂ ਨੂੰ ਬੇਨਤੀ ਕਰਾਂਗਾ ਵੱਧ ਤੋਂ ਵੱਧ ਭੇਜੋ। ਇੱਕ ਦਿਨ ਜਾਂ ਦੋ ਦਿਨ ਇੱਥੇ ਕਲਾਸਾਂ ਭਾਈ ਸਾਹਿਬ ਜੀ ਉੱਦਮ ਕਰ ਰਹੇ ਨੇ, ਗੁਰੂ ਘਰ ਦੇ ਗ੍ਰੰਥੀ ਸਿੰਘ, ਜਿੰਨੇ ਵੀ ਬੱਚੇ ਹੋਣਗੇ ਫਿਰ ਆਪਾਂ ਉਹਨਾਂ ਦਾ ਸਨਮਾਨ ਕਰਾਂਗੇ। ਹਾਂਜੀ, ਉਹਨਾਂ ਨੂੰ ਸਨਮਾਨ ਪੱਤਰ ਜਾਂ ਮੈਡਲ ਦੇ ਕੇ। ਪਰ ਤੁਸੀਂ ਕੁਝ ਕਰੋ ਜ਼ਰੂਰ, ਘੱਟੋ ਘੱਟ ਜਪਜੀ ਸਾਹਿਬ ਦੀ ਬਾਣੀ ਕੰਠ ਕਰੋ। ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲ ਆ ਰਿਹਾ ਸ਼ਹੀਦੀ ਦਿਹਾੜਾ, ਸ਼ਤਾਬਦੀ ਆ ਰਹੀ ਨਵੰਬਰ ਦੇ ਵਿੱਚ, ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ, ਤੇ ਤਿੰਨ ਸਿੱਖ ਉਹਨਾਂ ਦੇ ਨਾਲ ਸ਼ਹੀਦ ਹੋਏ ਸੀ, ਉਹਨਾਂ ਦੇ ਨਾਂ ਚੇਤੇ ਕਰੋ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ। ਇਸ ਤਰ੍ਹਾਂ ਆਪਣਾ ਇਤਿਹਾਸ ਚੇਤੇ ਕਰੋ। ਤੇ ਕੁਝ ਅਸੀਂ YouTube ਤੇ ਚੈਨਲ ਦੇ ਰਾਹੀਂ ਵੀ ਇਹ ਸਾਰਾ ਕੁਝ ਦੱਸ ਰਹੇ ਹਾਂ, ਉਹ ਤੁਸੀਂ ਭਾਈ ਸਾਹਿਬ ਬੈਠੇ ਉਹਨਾਂ ਦੇ ਕੋਲੋਂ ਨੋਟ ਕਰ ਲਿਓ।
ਉਹਦੇ ਵਿੱਚ ਫਿਰ ਅਸੀਂ ਸਾਰੀਆਂ ਬੱਚਿਆਂ ਦੀਆਂ ਕਲਾਸਾਂ, ਬੱਚਿਆਂ ਨੂੰ ਰੋਜ਼ ਅਸੀਂ ਲੈਸਨ, ਕੁਝ ਸਾਖੀਆਂ ਵੀ ਸੁਣਾਇਆ ਕਰਾਂਗੇ। ਉਹ ਤੁਸੀਂ ਰੋਜ਼ ਦੀ ਰੋਜ਼ ਉੱਥੋਂ ਨੋਟ ਕਰੋ। ਮੋਬਾਈਲਾਂ ਦੀ ਸਹੀ ਵਰਤੋਂ ਕਰਨੀ ਸਿੱਖੋ। ਜਿਵੇਂ ਭਾਈ ਸਾਹਿਬ ਨੇ ਦੱਸਿਆ ਸੀ ਨਾ, ਬੜੀ ਗੱਲ ਮੈਨੂੰ ਚੰਗੀ ਲੱਗੀ, ਮੋਬਾਈਲਾਂ ਦੀ ਸਹੀ ਵਰਤੋਂ ਕਿੱਦਾਂ ਕਰਨੀ। ਫਿਰ ਇੱਕ ਕਾਪੀ ਲਾ ਲਓ ਤੇ ਤੁਸੀਂ ਘਰੇ ਬੈਠੇ ਜਿਹੜੀ ਗੱਲ ਅਸੀਂ ਉਹਦੇ ਵਿੱਚ ਦੱਸਾਂਗੇ, ਪੰਜ ਪਿਆਰਿਆਂ ਦੇ ਨਾਂ, ਚਾਰ ਸਾਹਿਬਜ਼ਾਦਿਆਂ ਦੇ ਨਾਂ, ਤਖਤਾਂ ਦੇ ਨਾਂ, ਕਕਾਰਾਂ ਦੇ ਨਾਂ, ਕੋਈ ਸਾਖੀ ਸੁਣਾਵਾਂਗੇ, ਉਹ ਕਾਪੀ ਤੇ ਰੋਜ਼ ਨੋਟ ਕਰੋ। ਉਹ ਕਾਪੀਆਂ ਫਿਰ ਸਾਨੂੰ ਚੈੱਕ ਕਰਾਇਓ, ਉਹਦੇ ਮੁਤਾਬਕ ਫਿਰ ਸਾਰਿਆਂ ਦਾ ਸਨਮਾਨ ਜਿਹੜਾ ਉਹ ਕੀਤਾ ਜਾਵੇਗਾ। ਦੇਖੋ ਕੈਸੀ ਮੀਡੀਏ ਨੂੰ ਸਹੀ ਵਰਤੋਂ ਕਰਨੀ ਸਿੱਖੋ। ਹਾਂਜੀ, ਅਸੀਂ ਕਹਿੰਦੇ ਮੀਡੀਏ ਦਾ ਯੁੱਗ ਹੈ, ਜੇ ਨੁਕਸਾਨ ਆ ਤੇ ਫਾਇਦੇ ਵੀ ਆ। ਫਾਇਦਾ ਕੀ ਹੈ? ਅੱਗੇ ਤਾਂ ਬੰਦਾ ਲੱਭਦਾ ਨਹੀਂ ਸੀ ਨਾ, ਆ ਕੰਧ ਓਹਲੇ ਪਰਦੇਸ ਹੁੰਦਾ ਸੀ, ਤੇ ਅੱਜ ਪਿਆਰਿਓ ਇੱਥੇ ਬੈਠੇ ਆਪਾਂ ਅਮਰੀਕਾ, ਕੈਨੇਡਾ ਆਪਣੇ ਬੱਚੇ ਬੈਠੇ ਆਪਾਂ ਗੱਲਾਂ ਕਰਦੇ ਆ ਨਾ, ਇੱਕ ਮਿੰਟ 'ਚ ਗੱਲ ਹੋ ਜਾਂਦੀ ਬੱਚਿਆਂ ਨਾਲ। ਫਾਇਦਾ ਵੀ ਹੈਗਾ ਨਾ। ਤੇ ਜਿਹੜੀ ਗੱਲ ਉਹਨਾਂ ਨੇ ਕੀਤੀ ਮੈਨੂੰ ਚੰਗੀ ਲੱਗੀ ਵੀ ਸਹੀ ਵਰਤੋਂ ਕਰੋ। ਉਹ ਚੈਨਲ ਤੁਸੀਂ ਇਹਨਾਂ ਕੋਲੋਂ ਪੁੱਛ ਲਿਓ ਤੇ ਪਿਆਰਿਓ ਉਹਦੇ ਤੇ ਤੁਹਾਨੂੰ ਸਾਰਾ ਕੁਝ ਘਰੇ ਬੈਠਿਆਂ ਨੂੰ ਮਿਲੂਗਾ। ਉਹ ਤੇ ਸੁਝਾਅ ਦਿਓ ਮੈਨੂੰ ਕੀ ਕੀ ਤੁਸੀਂ ਚਾਹੁੰਦੇ ਹੋ, ਕੈਰੀਅਰ ਗਾਈਡੈਂਸ ਸੰਬੰਧੀ ਤੁਹਾਨੂੰ ਕਿਹੜੀ ਜਾਣਕਾਰੀ ਚਾਹੀਦੀ, ਤੁਹਾਨੂੰ ਮੁਹੱਈਆ ਕਰਾਵਾਂਗੇ ਘਰੇ ਬੈਠਿਆਂ ਨੂੰ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ। ਤੁਸੀਂ ਪਲੱਸ 2 ਤੋਂ ਬਾਅਦ ਕੀ ਕਰਨਾ ਹੈ ਜਾਂ 10ਵੀਂ ਚੋਂ ਤੇ ਆਪਣੇ ਨਿਸ਼ਾਨੇ ਕਿੱਦਾਂ ਉਲੀਕਣੇ ਆ, 7ਵੀਂ 8ਵੀਂ 'ਚ ਬੱਚੇ ਨੂੰ ਨਿਸ਼ਾਨੇ ਉਲੀਕ ਲੈਣੇ ਚਾਹੀਦੇ ਆ, ਪਰ ਹੈ ਹੀ ਕੋਈ ਨਹੀਂ, ਸਾਡੇ ਬੱਚਿਆਂ ਦਾ ਨਿਸ਼ਾਨਾ ਹੀ ਕੋਈ ਨਹੀਂ, ਤੇ ਕੀ ਕਰਾਂਗੇ ਅਸੀਂ? ਸਕੂਲਾਂ ਕਾਲਜਾਂ 'ਚ ਬੱਚਿਆਂ ਦਾ ਜੇ ਨਿਸ਼ਾਨਾ ਹੀ ਕੋਈ ਨਹੀਂ, ਤੇ ਫਿਰ ਜਿਹੜੇ ਬੱਚੇ ਦਾ ਨਿਸ਼ਾਨਾ ਹੀ ਕੋਈ ਨਹੀਂ ਉਹ ਮਿਹਨਤ ਕੀ ਕਰੇਗਾ? ਗੋਲ ਨਾ ਬਣੇ ਹੋਣ ਤੇ ਫੁੱਟਬਾਲ ਲੈ ਕੇ ਗੋਲ ਕਿੱਥੇ ਕਰੋਗੇ? ਦੋਨੇ ਪਾਸੇ ਗੋਲ ਚਾਹੀਦੇ ਆ। ਤੇ ਜਿਸ ਬੱਚੇ ਦਾ ਗੋਲ ਹੀ ਕੋਈ ਨਹੀਂ, ਨਿਸ਼ਾਨਾ ਹੀ ਕੋਈ ਨਹੀਂ, ਪਿਆਰਿਓ ਉਹਨੇ ਖੇਡਣਾ ਕੀ ਹੈ? ਇਸ ਕਰਕੇ ਬੇਨਤੀ ਪ੍ਰਵਾਨ ਕਰਿਓ, ਹਰ ਪੱਖ ਤੋਂ ਅਸੀਂ ਬੱਚਿਆਂ ਦੇ ਨਾਲ ਤੇ ਗੁਰੂ ਦੀ ਕਿਰਪਾ ਦੇ ਨਾਲ ਇਹਨਾਂ ਤੱਕ ਹਰ ਜਾਣਕਾਰੀ ਪਹੁੰਚਾਵਾਂਗੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।